ਮੈਂ ਕਹਿੰਦਾ ਅੱਜ ਜਿਹੜਾ ਮਨ ਆ ਨਾ ਪੂਰਾ ਬਾਗੋ ਬਾਗ ਖੁਸ਼ੀ ਮਹਿਸੂਸ ਹੋ ਰਹੀ ਆ। ਇਹ ਜਿਹੜਾ ਛਿੰਝ ਮੇਲਾ ਬਹੁਤ ਵਧੀਆ ਵੱਡੇ ਪੱਧਰ ਜਿਹੜਾ ਕਰਵਾਇਆ ਜਾ ਰਿਹਾ ਸਿੱਧਵਾਂ ਦੋਨਾ ਤੇ। ਬੜੇ ਲੰਬੇ ਸਮੇਂ ਜਿਹੜੀ ਛਿੰਝ ਇਹ ਸਿੱਧਵਾਂ ਦੋਨਾ ਤੇ ਕਰਵਾਈ ਜਾ ਰਹੀ ਆ, ਪਰ ਦਿਨੋਂ ਦਿਨ ਜਿਹੜੀ ਹਰ ਸਾਲ ਹੀ ਹੁਣ ਜਿਹੜੀ ਵੱਧ ਰਹੀ ਆ, ਸੋ ਬੜੀ ਬੜੀ ਖੁਸ਼ੀ ਮਹਿਸੂਸ ਹੁੰਦੀ ਆ। ਤੇ ਬਿਲਕੁਲ ਤੁਸੀਂ ਗੱਲ ਕੀਤੀ ਆ, ਇਹ ਸਾਰੇ ਸਾਂਝੇ ਸਾਂਝੇ ਤੌਰ ਤੇ ਜਿਹੜੀ ਕਰਵਾਈ ਜਾਂਦੀ ਆ, ਇਸ ਕਰਕੇ ਮਨ ਜ਼ਿਆਦਾ ਬਾਗੋ ਬਾਗ ਆ। ਸਾਰੇ ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਿਤ ਆ, ਸਾਰੇ ਵੀਰ ਹੀ ਇੱਥੇ ਪਹੁੰਚ ਕੇ ਸਹਿਯੋਗ ਦਿੰਦੇ ਆ। ਦੇਖੋ ਜੀ, ਮੈਸੇਜ ਯੂਥ ਨੂੰ ਇਹ ਆ, ਅੱਜ ਕੱਲ੍ਹ ਜਿੱਦਾਂ ਆਪਾਂ ਸੁਣਦੇ ਆ ਨਸ਼ਿਆਂ ਦਾ, ਪਰ ਜੇ ਆਹ ਚੀਜ਼ਾਂ ਨਾ ਹੁੰਦੀਆਂ ਰਹਿਣ ਪਿੰਡ ਦੇ ਵਿੱਚ, ਚਾਹੇ ਛਿੰਝ ਆ, ਚਾਹੇ ਕਬੱਡੀ ਆ, ਚਾਹੇ ਹਾਕੀ ਆ, ਚਾਹੇ ਸੌਕਰ ਆ, ਕੁਝ ਵੀ ਹੁੰਦਾ ਨਾ, ਉਹਦੇ ਨਾਲ ਮੈਨੂੰ ਲੱਗਦਾ ਜੇ ਯੂਥ ਆ ਇਹਦੇ ਨਾਲ ਜੁੜੂਗਾ। ਪਹਿਲਾਂ ਮੈਨੂੰ ਯਾਦ ਆ ਜਦੋਂ 2002-3 ਦੇ ਵਿੱਚ ਅਸੀਂ ਕਬੱਡੀ ਖੇਡਦੇ ਹੁੰਦੇ ਸੀ, ਗਰਾਊਂਡ ਦੇ ਵਿੱਚ 70 80 100 100 ਨਿਆਣਾ ਨਾ ਜਾਂਦਾ ਹੁੰਦਾ ਸੀ ਪਿੰਡ ਦੀ ਚ, ਪਰ ਅੱਜ ਕੱਲ੍ਹ ਬਹੁਤ ਘੱਟ ਗਿਣਤੀ ਮੈਂ ਦੇਖਦਾ। ਪਰ ਜੇ ਇੱਦਾਂ ਮੇਲੇ ਹੁੰਦੇ ਰਹਿਣਗੇ ਤੇ ਨਿਆਣੇ ਦੀ ਫੇਰ ਮੈਨੂੰ ਲੱਗਦਾ ਗਿਣਤੀ ਫੇਰ ਵਧੂਗੀ ਤੇ ਨਿਆਣਿਆਂ ਨੂੰ ਜਿਹੜਾ ਚਾਅ ਇਹ ਗਰਾਊਂਡਾਂ ਵਿੱਚ ਜਾਣ ਦਾ ਵਧੇਗਾ। ਬਿਲਕੁਲ ਜੀ, ਦੇਖੋ ਫਰਕ ਹਰ ਇੱਕ ਚੀਜ਼ ਦਾ ਪੈਂਦਾ, ਜਿਹੜਾ ਅਸਰ ਹੈ ਨਾ ਉਹ ਹੁੰਦਾ ਹੀ ਹੁੰਦਾ ਕੁਛ ਨਾ ਕੁਛ। ਮੈਂ ਕਹਿੰਦਾ ਹੁੰਦਾ ਇੱਕ ਵੀ ਜਿਹੜਾ ਨਿਆਣਾ, ਇੱਕ ਵੀ ਬੱਚਾ ਨਾ ਮੇਰਾ ਕੁਝ ਪੜ੍ਹ ਕੇ, ਮੇਰਾ ਸੁਣ ਕੇ ਚੰਗੇ ਪਾਸੇ ਲੱਗ ਗਿਆ, ਖੇਡਣ ਵਾਲੇ ਪਾਸੇ ਲੱਗ ਗਿਆ, ਮੇਰਾ ਲਿਖਣਾ ਤੇ ਮੇਰਾ ਬੋਲਣਾ ਸਫਲ ਆ। ਸੋ ਆਪਾਂ ਟਰਾਈ ਕਰੀਦੀ ਹੈ ਬੈਸਟ ਤੋਂ ਬੈਸਟ ਵੀ ਜਿੰਨਾ ਵਧੀਆ ਹੋ ਸਕੇ ਆਪਾਂ ਕਰਦੇ ਰਹੀਏ।
ਅਸੀਂ ਬਹੁਤ ਬਹੁਤ ਪਹਿਲੀ ਗੱਲ ਤਾਂ NRI ਭਰਾਵਾਂ ਦੇ ਬਹੁਤ ਬਹੁਤ ਧੰਨਵਾਦ ਆ। ਬਾਕੀ ਅਸੀਂ ਨਗਰ ਦੇ ਬਹੁਤ ਧੰਨਵਾਦ ਆ ਜਿਹੜਾ ਸਾਡਾ ਸਾਥ ਦੇ ਰਹੇ ਆ। ਸਭ ਤੋਂ ਵੱਡੀ ਗੱਲ ਇਹ ਆ ਜੀ, ਸਾਡੇ ਪਿੰਡ ਦਾ ਇਹ ਛਿੰਝ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਏਕਾ ਵਾ। ਅਸੀਂ ਉਹਦੇ ਕਰਕੇ ਅਸੀਂ ਸਾਰੇ ਜਣਿਆਂ ਦਾ ਸਾਡਾ ਬਹੁਤ ਮਨ ਕਰਦਾ ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਪਾਈਏ, ਆਈਏ ਉੱਥੋਂ ਇੰਗਲੈਂਡ ਤੋਂ ਆਣ ਕੇ ਸੇਵਾ ਲਈਏ। ਤੇ ਅਸੀਂ ਬਹੁਤ ਬਹੁਤ ਧੰਨਵਾਦ ਆ। ਛੋਟੇ ਵੀਰਾ ਸਾਡਾ ਕੈਨੇਡਾ ਤੋਂ ਆਇਆ ਸਪੈਸ਼ਲ, ਬਾਕੀ ਵੀ NRI ਜਿਹੜੇ ਸਾਨੂੰ ਦੇਖਦੇ ਆ ਉਹਨਾਂ ਦਾ ਵੀ ਧੰਨਵਾਦ ਆ। ਅਸੀਂ ਚਾਹੁੰਦੇ ਆ ਵੀ ਅਗਲੀ ਵਾਰ ਨੂੰ ਛਿੰਝ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਲਿਜਾਈਏ। ਉਹ ਇਸ ਛਿੰਝ ਦੇ ਵਿੱਚੋਂ ਅਸੀਂ ਕਈ ਕੁਝ ਸਿੱਖਣਾ ਵਾ ਵੀ ਹਾਂ ਕਿੱਦਾਂ ਮੈਨੇਜਮੈਂਟ ਦੀ ਪ੍ਰੋਬਲਮ ਆ, ਕਿਹੜੀ ਚੀਜ਼ ਦੀ ਪ੍ਰੋਬਲਮ ਆ। ਜੋ ਅਸੀਂ ਤਾਂ ਆਉਣਾ ਹੁੰਦਾ 15-20 ਦਿਨ, ਬਾਕੀ ਅਸੀਂ ਉੱਥੇ ਕੰਮਕਾਰ 'ਚ ਲੱਗੇ ਹੁੰਦੇ ਆ। ਹੁਣ ਅਸੀਂ ਗਾਂਹ ਤੋਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਸਾਡਾ ਸਾਥ ਦੇਵੋ ਵੀ ਇਹ ਮੈਨੇਜਮੈਂਟ ਨੂੰ ਕਿੱਦਾਂ ਆਪਾਂ ਵਧੀਆ ਬਣਾਇਆ ਜਾਵੇ। ਪਾਰਟੀ ਬਾਜੀ ਦਾ ਜਿਹੜੀ ਕਦੀ ਛਿੰਝ ਹੋ ਗਈ, ਕਦੀ ਹਟ ਗਈ, ਕਦੀ ਹੋਣ ਲੱਗ ਪਈ। ਅਸੀਂ ਆਪਣੇ ਆਪ ਨੂੰ ਇਹ ਚਾਹੁੰਦੇ ਆ ਵੀ ਛਿੰਝ ਜਿਹੜੀ ਪਾਰਟੀ ਬਾਜੀ 'ਚ ਨਾ ਆਵੇ। ਜਦੋਂ ਪਾਰਟੀ ਬਾਜੀ ਆ ਗਈ ਫੇਰ ਇਦਾਂ ਹੀ ਹੋਣੀ ਆ, ਕਦੀ ਹੋਣ ਲੱਗ ਪੈਣੀ ਆ, ਕਦੀ ਨਹੀਂ ਹੋਣੀ। ਤਾਂ ਹੁਣ ਸਾਨੂੰ ਘਰ ਭਰਤੀ ਜਿੰਨੇ ਵੀ NRI ਆ, ਜਿੰਨੇ ਵੀ ਪਿੰਡ ਦੇ ਨਗਰ ਦੇ ਬੰਦੇ ਆ, ਸਾਨੂੰ ਘਰ ਭਰਤੀ ਉਗਰਾਹੀ ਦਿੱਤੀ ਆ, ਘਰ ਭਰਤੀ ਹੌਸਲਾ ਵਧਾਈ ਦਿੱਤੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਅਸੀਂ ਪਾਰਟੀ ਬਾਜੀ ਕੋਈ ਨਹੀਂ ਹੋਣ ਦਿੱਤੀ, ਨਾ ਅਸੀਂ ਕਿਸੇ ਦੀ ਫੋਟੋ ਲੱਗਣ ਦਿੱਤੀ ਆ, ਨਾ ਅਸੀਂ ਕਿਸੇ ਨਿਊਜ਼ ਪੇਪਰ 'ਚ ਕਿਸੇ ਲੀਡਰ ਦਾ ਕੋਈ ਕਿਸੇ ਦਾ ਵੀ ਨਾਂ ਨਹੀਂ ਆਉਣ ਦੇਵਾਂਗੇ। ਜੇ ਉਹ ਕੋਈ ਕਢਾਊਗਾ ਨਿਊਜ਼ ਪੇਪਰ ਦੇ ਵਿੱਚ, ਉਹਦੇ ਨਾਲ ਸਾਡੀ ਕੋਈ ਸਹਿਮਤੀ ਨਹੀਂ ਹੋਊਗੀ, ਅਸੀਂ ਉਹਦਾ ਵਿਰੋਧ ਕਰਾਂਗੇ।
ਮੈਸੇਜ ਕੀ ਹੈਗਾ ਤੁਹਾਡਾ?
ਹਾਂਜੀ,
ਯੂਥ ਨੂੰ ਕੀ ਮੈਸੇਜ ਹੈਗਾ?
ਯੂਥ ਨੂੰ ਇਹ ਮੈਸੇਜ ਹੈ, ਵੱਧ ਤੋਂ ਵੱਧ ਤੁਸੀਂ ਸਪੋਰਟਸ ਦੇ ਨਾਲ ਜੁੜੋ, ਨਸ਼ਿਆਂ ਤੋਂ ਬਚੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਨਗਰ ਦਾ ਨਾਂ ਰੋਸ਼ਨ ਕਰੋ, ਜ਼ਿਲ੍ਹੇ ਦਾ ਨਾਂ ਰੋਸ਼ਨ ਕਰੋ।